ਆਪਣੇ ਸਾਰਿਆਂ ਦੇ ਪ੍ਰਧਾਨ ਮੰਤਰੀ ਸ਼੍ਰੀ ਨરેਂਦਰ ਮੋਦੀ ਜੀ ਸਾਡੇ ਇਸ ਵੇਲੇ ਬੀਜੇਪੀ ਨੈਸ਼ਨਲ ਪ੍ਰੈਜ਼ੀਡੈਂਟ ਤੇ ਹੈਲਥ ਮਿਨਿਸਟਰ ਸਾਡੇ ਨੱਡਾ ਸਾਹਿਬ ਸਾਡੇ ਹੋਮ ਮਿਨਿਸਟਰ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਸਾਡੇ ਰੇਲਵੇ ਮਿਨਿਸਟਰ ਅਸ਼wini ਜੀ ਸਾਡੇ ਸੂਬੇ ਦੇ ਬੀਜੇਪੀ ਦੇ ਪ੍ਰਧਾਨ ਸਾਡੇ ਜਾਖੜ ਸਾਹਿਬ ਸਾਡੇ ਖਾਸ ਤੌਰ ਤੇ ਅੱਜ ਜੇ ਮੈਂ ਗੱਲ ਕਰਾਂ ਬੀਜੇਪੀ ਦੀ ਤੇ ਸਾਡੇ ਚਾਹੇ ਸਟੇਟ ਦੀ ਲੀਡਰਸ਼ਿਪ ਐਸ ਵੇਲੇ ਬਰਾਜਮਾਨ ਹੈ ਲੁਧਿਆਣੇ ਤੋਂ ਮੈਂ ਸਾਰਿਆਂ ਦਾ ਚਾਹੇ ਸ਼੍ਰੀਨ ਸਾਹਿਬ ਬੈਠੇ ਹੋਣ ਚਾਹੇ ਸਾਡੇ ਮਿੱਤਲ ਸਾਹਿਬ ਬੈਠੇ ਹੋਣ ਚਾਹੇ ਸਾਡੇ ਰੇਨੂ ਖਾਪਰ ਜੀ ਸਾਡੇ ਖਜ਼ਾਨਚੀ ਸਾਡੇ ਜੇਬੀ ਜੀ ਸਾਡੇ ਸਾਰੇ ਜੀਵਨ ਗੁਪਤਾ ਜੀ ਸਾਡੇ ਕਾਕਾ ਜੀ ਸਾਡੇ ਕੜਵਲ ਸਾਹਿਬ ਤੇ ਮੇਰੇ ਬਾਕੀ ਵੀ ਸਾਰੇ ਪਿੱਛੇ ਸਾਡੀ ਡਿਸਟ੍ਰਿਕਟ ਦੀ ਜਿਹੜੀ ਟੀਮ ਆ ਤੇ ਖਾਸ ਤੌਰ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਨੇ ਇੱਕ ਮੁਠੀ ਚ ਇੱਕ ਮੁਠੀ ਚ ਬੀਜਪੀ ਨੂੰ ਬੀਜਪੀ ਦੇ ਕਾਰਕਿਰਤਾ ਨੂੰ ਬੀਜਪੀ ਦੀ ਲੀਡਰਸ਼ਿਪ ਨੂੰ ਚਾਹੇ ਉਹ ਗਰਾਸ ਰੂਟ ਤੇ ਹੋਵੇ ਚਾਹੇ ਉੱਤੇ ਤੱਕ ਲੀਡਰਸ਼ਿਪ ਹੋਵੇ ਉਹਦਾ ਸਾਰਿਆਂ ਦਾ ਸਿਹਰਾ ਜਿਹੜਾ ਹੈ ਉਹ ਸਾਡੇ ਬੀਜਪੀ ਦੇ ਜ਼ਿਲ੍ਹਾ ਪ੍ਰਧਾਨ ਸਾਡੇ ਬਹੁਤ ਹੀ ਸਤਿਕਾਰਯੋਗ ਤੇ ਮਾਨ ਸਾਹਿਬ ਤੇ ਉਹਨਾਂ ਦੀ ਡਿਸਟ੍ਰਿਕਟ ਦੀ ਸਾਰੀ ਟੀਮ ਸਾਡੇ ਪਿੱਛੇ ਬਰਾਜਮਾਨ ਬੈਠੀ ਆ ਵੱਖ-ਵੱਖ ਅਹੁਦਿਆਂ ਤੇ ਵੱਖ-ਵੱਖ ਸਾਡੇ ਡਿਪਾਰਟਮੈਂਟ ਸਾਰੇ ਸਾਰੇ ਵਿੰਗ ਨੇ ਸਾਡੇ ਚਾਹੇ ਉਹ ਯੂਥ ਦਾ ਵਿੰਗ ਹੋਵੇ ਚਾਹੇ ਮਹਿਲਾਵਾਂ ਦਾ ਵਿੰਗ ਹੋਵੇ ਚਾਹੇ ਸਾਡੇ ਵੱਖ-ਵੱਖ ਵਿੰਗ ਨੇ ਮੈਂ ਅੱਜ ਹੈਰਾਨ ਹਾਂ ਬੀਜੇਪੀ ਚ ਦਿਵਿਆਂਗ ਸੈੱਲਾ ਜਿਹੜਾ ਉਹਨੇ ਵੀ ਬਹੁਤ ਵੱਡਾ ਕੰਮ ਕੀਤਾ ਤੇ ਕੱਲ ਅਸੀਂ ਸਾਡੇ ਮੇਰੇ ਸਤਾਰੀਓ ਅੰਕਲ ਬੈਠੇ ਆ ਕੱਲ ਸਾਰਿਆਂ ਨੇ ਅਸੀਂ ਪੀਸੀਸੀ ਦੇ ਵਿੱਚ ਜਿਹੜੀਆਂ ਉਹ ਮੀਟਿੰਗਾਂ ਹੋਈਆਂ ਉਹਦੇ ਵਿੱਚ ਸਾਰੇ ਇਕਜੁੱਟ ਹੋ ਕੇ ਸਾਰੇ 13 ਦੇ 13 ਕੈਂਡੀਡੇਟ ਸਾਡੇ ਸਾਰੇ ਜ਼ਿਲ੍ਹਾ ਪ੍ਰਧਾਨ ਬੀਜੇਪੀ ਦੇ ਵੱਖ-ਵੱਖ ਅਹੁਦਿਆਂ ਤੇ ਸਾਰਿਆਂ ਨੇ ਜਿਹੜਾ ਹੈ ਉਹ ਕੱਲ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਧੰਨਵਾਦ ਕੀਤਾ ਵੀ ਉਹਨਾਂ ਨੇ ਪੰਜਾਬ ਨੂੰ ਆਪਣੀ ਪ੍ਰਾਇਓਰਿਟੀ ਤੇ ਪੰਜਾਬ ਨੂੰ ਆਪਣੀ ਜਿਹੜੀ ਆ ਉਹਨਾਂ ਦੀ ਪ੍ਰਾਇਓਰਿਟੀ ਸੋਚ ਆ ਵੀ ਪੰਜਾਬ ਨੂੰ ਕਿੱਥੇ ਲੈ ਕੇ ਜਾਣਾ ਪੰਜਾਬ ਦੀ ਬੀਜੇਪੀ ਨੂੰ ਕਿੱਥੇ ਲੈ ਕੇ ਜਾਣਾ ਉਹਦੇ ਬਾਰੇ ਜਿੰਨਾ ਵੀ ਉਹਨਾਂ ਦਾ ਧੰਨਵਾਦ ਕੀਤਾ ਜਾਵੇ ਉਹ ਥੋੜਾ ਹੈ ਯੋਕੀ ਪੰਜਾਬ ਦੇ ਵਿੱਚ ਬੀਜੇਪੀ ਨੇ ਐਡਾ ਵਧੀਆ ਪਰਫਾਰਮ ਕੀਤਾ ਕਿੱਥੇ 22 'ਚ ਅਸੀਂ 2 ਸੀਟਾਂ થી ਸੀ ਕਿੱਥੇ ਅੱਜ ਅਸੀਂ 23 ਸੀਟਾਂ ਐ ਜਿਹੜੀਆਂ ਉਹ ਵਿਧਾਨ ਸਭਾ ਦੀਆਂ ਸੀਟਾਂ ਜਿੱਤੀਆਂ ਚਾਹੇ ਨੰਬਰ ਆਫ ਪਰਸੈਂਟੇਜ ਦੀ ਗੱਲ ਕਰੀਏ ਇੱਕੋ ਇੱਕ ਪਾਰਟੀ ਆ ਸਾਰੇ ਪੰਜਾਬ 'ਚ ਜਿਹੜੀ ਪਰਸੈਂਟੇਜ ਡਬਲ ਫਿਗਰ ਤੋਂ ਵੀ ਜਿਹੜੀ ਉੱਤੇ ਆ ਉਹਨਾਂ ਨੇ ਆਪਣੀ ਪਰਫਾਰਮੈਂਸ 'ਚ ਵਧਾਈ ਆ 18% ਤੋਂ ਉੱਤੇ ਜਿਹੜੀ ਵੋਟ ਆ ਸਾਡੇ ਅੱਜ ਪਈ ਆ ਜੇ ਮੈਂ ਲੁਧਿਆਣੇ ਦੀ ਗੱਲ ਕਰਾਂ ਹੁਣੇ ਮੈਨੂੰ ਇਹ ਗੱਲ ਦੱਸੀ ਜਾ ਰਹੀ ਸੀ ਵੀ ਲੁਧਿਆਣੇ ਦੇ ਜਿਹੜੇ ਕਾਉਂਸਲਰ ਜਿਹੜੇ ਵਾਰਡ ਪੈਂਦੇ ਆ ਉਹਦੇ ਵਿੱਚੋਂ ਪ੍ਰਧਾਨ ਜੀ ਅਸੀਂ 66 ਜਿਹੜੇ ਉਹ ਵਾਰਡ ਆ ਜਿਹੜੇ ਉਹ 95 95 ਚੋਂ 66 ਵਾਰਡ ਆ ਜਿਹੜੇ ਉਹ ਅਸੀਂ ਜਿੱਤੇ ਆ ਤੇ ਇਸ ਕਰਕੇ ਕਿ ਢਿੱਡੀ ਵੱਡੀ ਗੱਲ ਤੁਸੀਂ ਅੰਦਾਜ਼ਾ ਤਾਂ ਲਾਓ ਨਾ ਅਸੀਂ ਸਾਰਾ ਮਤਲਬ ਇੱਕ ਪਾਸੇ ਸਾਰੀਆਂ ਪਾਰਟੀਆਂ ਮਿਲਾ ਕੇ ਉਹਨਾਂ ਦੇ ਵੀ ਜੇ ਤੁਸੀਂ ਹੌਟ ਚ ਪਰਫਾਰਮੈਂਸ ਦੇਖੋ ਉਹ ਵੀ ਨਹੀਂ ਇਕੱਠੀ 66 ਅਸੀਂ ਲੁਧਿਆਣੇ ਦੇ ਵਿੱਚ ਇਹ ਐਡਾ ਵੱਡਾ ਮੰਡੇਟ ਆ ਜਿਹੜਾ ਉਹ ਖਾਸ ਤੌਰ ਤੇ ਲੁਧਿਆਣੇ ਦੇ ਸਾਰੇ ਵੋਟਰਾਂ ਨੂੰ ਲੁਧਿਆਣੇ ਦੇ ਵਾਸੀਆਂ ਨੂੰ ਅਸੀਂ ਸਾਰਿਆਂ ਵੱਲੋਂ ਬੀਜੇਪੀ ਦੇ ਲੀਡਰਸ਼ਿਪ ਵੱਲੋਂ ਦਿਲ ਦੀਆਂ ਗਹਿਰਾਈਆਂ ਨਾਲ ਉਹਨਾਂ ਦਾ ਧੰਨਵਾਦੀਆਂ ਵੀ ਉਹਨਾਂ ਨੇ ਐਡਾ ਵੱਡਾ ਮੰਡੇਟ ਆ ਜਿਹੜਾ ਜਿੱਥੇ ਕਿ ਬੀਜੇਪੀ ਨੇ ਪਹਿਲੀ ਵਾਰ ਇਹ ਇਲੈਕਸ਼ਨ ਜਿਹੜੀ ਲੜੀ ਆ ਅਜੇ ਕੀ ਅਸੀਂ ਕਿਉਂਕਿ ਇੱਕ ਕੰਮ ਹੁੰਦਾ ਏ ਪਾਰਟੀ ਦਾ ਕਰਨਾ ਇੱਕ ਇਲੈਕਸ਼ਨ ਮਸ਼ੀਨਰੀ ਉਹ ਅਲੱਗ ਤਰ੍ਹਾਂ ਦੀ ਹੁੰਦੀ ਆ ਤੇ ਉਹ ਪਹਿਲੀ ਵਾਰ ਸਾਡੇ ਕਾਰਜਕਰਤਾ ਤੇ ਸਾਡੀ ਜਿਹੜੀਆਂ ਟੀਮਾਂ ਆ ਉਹ ਲੜੀਆਂ ਚਾਹੇ ਸਾਰੇ ਸਾਡੇ ਜ਼ਿਲ੍ਹੇ ਦੀ ਡਿਸਟ੍ਰਿਕਟ ਦੀ ਬੋਡੀ ਹੋਵੇ ਚਾਹੇ ਸਾਡੇ ਮੰਡਲ ਪ੍ਰਧਾਨ ਹੋਣ ਚਾਹੇ ਸਾਡੇ ਸ਼ਕਤੀ ਕੇਂਦਰ ਹੋਣ ਚਾਹੇ ਸਾਡੇ ਬੂਥ ਕਮੇਟੀਆਂ ਬੂਥ ਪ੍ਰਧਾਨ ਦੇ ਪ੍ਰੈਜ਼ੀਡੈਂਟ ਹੋਣ ਸਾਰੀਆਂ ਕਮੇਟੀਆਂ ਨੇ ਇਸ ਤਰੀਕੇ ਨਾਲ ਪਰਫਾਰਮ ਕੀਤਾ ਵੀ ਅੱਜ ਉਹ ਜਿੱਤ ਆ ਜਿਹੜੀ ਉਹ ਤੁਹਾਡੇ ਮੂਰੇ ਆ ਕੱਲਾ ਕੱਲਾ ਇੰਨੀ ਗਰਮੀ ਚ ਜਿਹੜਾ ਕਿ ਇਲੈਕਸ਼ਨ ਕਮਿਸ਼ਨ ਨੇ ਆਪ ਮੰਨਿਆ ਵੀ ਐਡੀ ਬੜੀ ਗਰਮੀ ਜਿਹੜੀ ਇਲੈਕਸ਼ਨ ਉਹ ਬੜੀ ਔਖੀ ਇਲੈਕਸ਼ਨ ਸੀ ਆਪਣੀ ਤਾਂ ਆਖਰੀ ਫੇਸ ਸੀ ਤੇ ਭਾਜਪਾ ਨੇ ਕੱਲਾ ਕੱਲਾ ਦਰਵਾਜ਼ਾ ਲੁਧਿਆਣੇ ਦਾ ਖੜਕਾ ਕੇ ਪ੍ਰਧਾਨ ਮੰਤਰੀ ਜੀ ਬਾਰੇ ਭਾਜਪਾ ਸਰਕਾਰ ਬਾਰੇ ਗੱਲ ਦੱਸੀ ਤੇ ਉਹ ਗੱਲ ਸੁਣੀ ਮੰਨੀ ਗੱਲ ਤੇ ਕਿਤੇ ਵੀ ਨੇੜੇ ਤੇੜੇ ਵੀ ਜਿਹੜੀਆਂ ਪਾਰਟੀਆਂ ਐ ਉਹ ਰਹਿ ਨਹੀਂ ਗਈਆਂ ਅਸੀਂ 50-50 ਹਜ਼ਾਰ ਵੋਟਾਂ ਜਿਹੜੀ ਉਹ ਅਸੀਂ ਸ਼ਹਿਰ ਚੋਂ ਲੈ ਕੇ ਗਏ ਆ ਸਿਰਫ ਜਿਹੜੀ ਸਾਡੀ ਕਮੀ ਰਹੀ ਉਹ ਸਿਰਫ ਇਹ ਵੀ ਅਸੀਂ ਪਿੰਡਾਂ ਦੇ ਵਿੱਚ ਪਿੰਡਾਂ ਚ ਕਿਉਂਕਿ ਖਾਲੀ ਗਰਾਊਂਡ ਸੀ ਬੀਜੇਪੀ ਨੂੰ ਉੱਥੇ ਕੈਂਪੇਨ ਕਰਨ ਨਹੀਂ ਦਿੱਤਾ ਬੀਜੇਪੀ ਦੇ ਉੱਥੇ ਬੂਥ ਨਹੀਂ ਲਗਣ ਦਿੱਤੇ ਤੇ ਇੱਕ ਕੈਂਡੀਡੇਟ ਵੀ ਆਮ ਵਰਕਰ ਜੇ ਸਾਡੇ ਨੇ ਤਾਂ ਕਿੱਥੇ ਜਾਣਾ ਸੀ ਮੈਂ ਕੈਂਡੀਡੇਟ ਜਿਹੜਾ 300 ਤੋਂ ਉੱਤੇ ਪਿੰਡਾਂ ਜਿੱਥੇ ਮੈਂ ਕੈਂਪੇਨ ਹੀ ਨਹੀਂ ਕਰ ਸਕਿਆ ਜਿੱਥੇ ਜਾ ਹੀ ਨਹੀਂ ਸਕੇ ਤੇ ਜੇ ਉੱਥੇ ਵੀ ਸਾਨੂੰ ਲੈਵਲ ਪਲੇਇੰਗ ਫੀਲਡ ਮਿਲਦਾ ਸਾਨੂੰ ਕੰਪੇਨ ਕਰਨ ਦਾ ਮੌਕਾ ਮਿਲਦਾ ਜਿਹੜਾ ਕਿ ਆਮ ਆਦਮੀ ਦੀ ਸਰਕਾਰ ਤੇ ਕਾਂਗਰਸ ਨੇ ਰਲ ਕੇ ਇਹ ਸਾਰੀ ਸਾਜ਼ਿਸ਼ ਘੜੀ ਤੁਹਾਨੂੰ ਮੈਂ ਪਹਿਲਾਂ ਕਿਹਾ ਸੀ ਵੀ ਇਹਨਾਂ ਦਾ ਅਲਾਇੰਸ ਜਿੱਥੇ ਇਹਨਾਂ ਦਾ ਕੈਂਡੀਡੇਟ ਆਪ ਜਿਹਦਾ ਵੀ ਜਿਤਾਉਣਾ ਚਾਹੁੰਦੇ ਸੀਗੇ ਤਕੜਾ ਉੱਥੇ ਇਹਨਾਂ ਨੇ ਆਪਣਾ ਆਮ ਆਦਮੀ ਦਾ ਕੈਂਡੀਡੇਟ ਨੂੰ ਸਾਇਲੈਂਸ ਸਾਇਲੈਂਟ ਕਰਤਾ ਜਿੱਥੇ ਆਮ ਆਦਮੀ ਦਾ ਜਿਤਾਉਣਾ ਚਾਹੁੰਦੇ ਸੀ ਉੱਥੇ ਕਾਂਗਰਸ ਦਾ ਸਾਇਲੈਂਟ ਕਰਤਾ ਉਹ ਗੱਲ ਜਿਹੜੀ ਆ ਸਪਸ਼ਟ ਤੁਹਾਡੇ ਮੂਰੇ ਹੋਈ ਆ ਨਹੀਂ ਤੁਸੀਂ ਮੈਨੂੰ ਦੱਸੋ ਇੱਕ ਆਮ ਆਦਮੀ ਦੇ ਕੈਂਡੀਡੇਟ 6 ਦੇ 6 14 ਚੋਂ 14 ਦੇ 14 ਐਮਐਲਏ ਨੇ ਤੇ ਅੱਜ ਪੱਪੀ ਜੀ ਜਿਹੜੇ ਕੈਂਡੀਡੇਟ ਸੀ ਉਹ ਆਪਣਾ ਵਾਰਡ ਵੀ ਕਿਵੇਂ ਹਾਰ ਗਏ ਆਪਣਾ ਵਾਰਡ ਆ ਜਿਹੜਾ ਉੱਥੋਂ ਵੀ ਉਹ ਹਾਰ ਗਏ ਦਾ ਮਤਲਬ ਇਹ ਸਾਰੀ ਮਿਲਿੰਗ ਗੇਮ ਸੀ ਉਹਦਣ ਗੂਥ ਹਾਰ ਗਏ ਗੂਥ ਹਾਰੇ ਆਪਣਾ ਗੂਥ ਹਾਰੇ ਐ ਇਤੋਂ ਬੜੀ ਗੱਲ ਕੀ ਹੋ ਸਕਦੀ ਆ ਤੇ ਇਲੈਕਸ਼ਨਾਂ ਵਾਲੇ ਦਿਨੇ ਗੱਲ ਪ੍ਰੂਵ ਹੋ ਗਈ ਜਦੋਂ ਕੈਂਡੀਡੇਟ ਇੱਕ ਦੂਜੇ ਦੇ ਘਰੇ ਜਾ ਕੇ ਬਹਿ ਗਏ ਉਹਦਾ ਮਤਲਬ ਕੀ ਸੀ ਤੁਸੀਂ ਸਾਰਾ ਇਹ ਗੱਲ ਸਮਝਦੇ ਹੋ ਤੇ ਫੇਰ ਮੈਂ ਆਪਣੇ ਤੁਸੀਂ ਗੱਲ ਕਰ ਸਕਦੇ ਹੋ ਪਰ ਮੈਂ ਸਭ ਤੋਂ ਜ਼ਿਆਦਾ ਕਿਉਂਕਿ ਕੁਝ ਚਿਰ ਪਹਿਲਾਂ ਬੀਜੇਪੀ ਨੇ ਆਪਣਾ ਵਿਸ਼ਵਾਸ ਜਤਾਇਆ ਤੇ ਬੀਜੇਪੀ ਇੱਕਦਮ ਇੱਕਦਮ ਜਿਵੇਂ ਫੌਜ ਦੀ ਤਰ੍ਹਾਂ ਆਰਮੀ ਦੀ ਤਰ੍ਹਾਂ ਉਹਨਾਂ ਨੇ ਇਹ ਕੰਮ ਕੀਤਾ ਐਦੂੰ ਵੱਧ ਮਿਹਨਤ ਮੈਂ ਨਾ ਕੋਈ ਪਾਰਟੀ ਮੈਂ ਤਿੰਨ ਵਾਰ ਮੈਂਬਰ ਪਾਰਲੀਮੈਂਟ ਪਹਿਲਾਂ ਵੀ ਰਿਹਾ ਐਨੀ ਪਾਰਟੀ ਕੋਈ ਮਿਹਨਤ ਕਰਦੀ ਐਨੀ ਡੈਡੀਕੇਟਿਡ ਬਿਨਾ ਕਿਸੇ ਨਿਸ਼ਕਾਮ ਸੇਵਾ ਕੀਤੀ ਆ ਤੇ ਗਿਲ ਦੀਆਂ ਗਰਾਈਆਂ ਤੋਂ ਮੈਂ ਬੀਜੇਪੀ ਵਰਕਰ ਲੀਡਰਸ਼ਿਪ ਤੇ ਲੁਧਿਆਣੇ ਦੇ ਵੋਟਰਾਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਆ ਮੇਰੇ ਕੋਲ ਸ਼ਬਦ ਨਹੀਂਗਾ ਕੋਈ ਉਹਨਾਂ ਦਾ ਧੰਨਵਾਦ ਕਰਨ ਲਈ। ਵੱਡੇ ਫੈਸਲੇ ਹੋਏ ਆ ਜਿਹੜਾ ਕਿ ਦੋ ਮਿਨਿਸਟਰੀਆਂ ਪ੍ਰਧਾਨ ਮੰਤਰੀ ਜੀ ਨੇ ਪੰਜਾਬ ਲਈ ਦਿੱਤੀਆਂ ਲੁਧਿਆਣੇ ਲਈ ਦਿੱਤੀਆਂ ਚਾਹੇ ਉਹ ਸਾਡੀ ਮੈਂ ਅੱਜ ਰੇਲਵੇ ਦੇ ਬਾਰੇ ਤੁਹਾਨੂੰ ਜ਼ਰੂਰ ਫੂਡ ਪ੍ਰੋਸੈਸਿੰਗ ਦੀ ਵੀ ਗੱਲ ਕਰਾਂਗੇ ਪਰ ਛੋਟੀ ਥੋੜੀ ਨਹੀਂ ਕਿਉਂਕਿ ਟਾਈਮ ਬੜਾ ਥੋੜਾ ਸੀ ਜੋ ਉਹਦੇ ਵਿੱਚ ਮੈਂ ਰਿਵਿਊ ਕਰ ਸਕਿਆ ਜੋ ਮੈਂ ਗੱਲ ਕਰ ਸਕਿਆ ਉਹ ਤੁਹਾਡੇ ਮੂਰੇ ਜ਼ਰੂਰ ਮੈਂ ਦੱਸਣੀ ਆ ਜਿੱਥੇ ਕਿ ਸਾਡੇ ਮੰਤਰੀ ਵੈਸ਼ਨਵ ਜੀ ਨਾਲ ਮੇਰੀ ਲੰਬੀਆਂ ਗੱਲਾਂ ਹੋਈਆਂ ਇੱਕ ਸਭ ਤੋਂ ਜ਼ਰੂਰੀ ਤੁਹਾਨੂੰ ਪਤਾ ਹੈ ਵੀ ਅੱਜ ਜਿਹੜਾ ਇੱਕ ਲਿੰਕ ਆ ਜਿਹੜਾ ਲਿੰਕ ਜਿਹੜਾ ਸਾਡਾ ਜੁੜਦਾ ਏ ਇਹ ਬਹੁਤ ਹੀ ਜ਼ਰੂਰੀ ਆ ਬਾਕੀ ਲਿੰਕ ਵੀ ਹੈਗੇ ਆ ਪਰ ਇਹ ਜਿਹੜਾ ਸਾਡਾ ਪਟਿਆਲੇ ਦੇ ਵਿੱਚੋਂ ਹੋ ਕੇ ਰਾਜਪੁਰਾ ਜਿਹੜਾ ਬ੍ਰੌਡਗੇਟ ਲਿੰਕ ਆ ਜਿਹੜਾ ਉਹਨੂੰ ਕਿਉਂਕਿ ਇਹ ਬਹੁਤ ਪੁਰਾਣੀ ਮੰਗਾ ਬੜੇ ਚਿਰ ਦੀ ਮੰਗਾ ਬਈ ਜਿਹੜਾ ਮਹਾਲੀ ਨਾਲ ਰਾਜਧਾਨੀ ਨਾਲ ਰਾਜਪੁਰੇ ਦੇ ਥਰੂ ਇਹਨੂੰ ਜੋੜਿਆ ਜਾਵੇ ਇਹਦੀ ਖਾਸ ਤੌਰ ਤੇ ਮੈਂ ਜੇ ਗੱਲ ਕਰਾਂ ਇਹ 55 ਜਿਹੜਾ ਕਿਲੋਮੀਟਰ ਆ ਜਿਹੜਾ ਇਹ ਇਹਦਾ ਲਿੰਕ ਆ ਜਿਹੜਾ ਇਹ ਲਿੰਕ ਮਤਲਬ ਹੈ ਨਹੀਂਗਾ ਜਿਹਦੇ ਕਰਕੇ ਸਿੱਧਾ ਪੰਜਾਬ ਮਾਲਵਾ ਸਾਰਾ ਜਿਹੜਾ ਉਹ ਆਪਣੀ ਕੈਪੀਟਲ ਨਾਲ ਉਹ ਜੁੜਿਆ ਨਹੀਂ ਪਿਆ ਤੇ ਇਹਦੇ ਵਿੱਚ ਤਕਰੀਬਨ 2016 ਤੇ 17 ਇੱਕ ਡੀਪੀਆਰ ਬਣੀ ਸੀ ਜਿਹਦੀ ਤਕਰੀਬਨ ਜਿਹੜੀ ਇਹ ਸਾਰਾ ਪ੍ਰੋਜੈਕਟ ਕਾਸ ਸੀਗਾ ਉਸ ਵੇਲੇ 312 ਕਰੋੜ ਰੁਪਏ ਦਾ ਇਹ ਉਦੋਂ ਪ੍ਰੋਜੈਕਟ ਸੀ ਤੇ ਇਹਦੇ ਵਿੱਚ ਇੱਕ ਗੱਲ ਜ਼ਰੂਰ ਸੀ ਵੀ ਜਦੋਂ ਰੇਲਵੇ ਨੇ ਦੇਖਿਆ ਵੀ ਇਹ ਪ੍ਰੋਜੈਕਟ ਚ ਵਿੱਚ ਸਾਨੂੰ ਮਨਾਫਾ ਆਏ ਜਾਂ ਘਾਟਾ ਆਏ ਤੇ ਜਦੋਂ ਉਹਦੇ ਸਾਰੀ ਰਿਪੋਰਟ ਤਿਆਰ ਹੋਈ ਉਹਦੇ ਵਿੱਚ 5% ਦਾ ਰੇਲਵੇ ਨੂੰ ਘਾਟਾ ਸੀ ਮਨਾਫਾ ਨਹੀਂ ਤੇ ਚਲੋ ਉਹਨੂੰ ਦੇਖਦੇ ਹੋਏ ਵੀ ਇਹ ਫੈਸਲਾ ਕੀਤਾ ਗਿਆ ਵੀ ਅਸੀਂ ਜਿਹੜਾ 300 ਤੋਂ ਉੱਤੇ ਕਰੋੜ ਰੁਪਈਆ ਖਰਚ ਕਰਾਂਗੇ ਪਰ ਜਿਹੜੀ ਲੈਂਡ ਕਿਉਂਕਿ ਬੜੀ ਵੱਡੀ ਸਮੱਸਿਆ ਹੈ ਪੰਜਾਬ ਦੇ ਵਿੱਚ ਜ਼ਮੀਨ ਦੀ ਤੇ ਜ਼ਮੀਨ ਜਿਹੜੀ ਆ ਉਹ ਸ਼ੇਅਰਿੰਗ ਬੇਸ ਤੇ ਆ ਜਿਹੜਾ ਉਹ ਪੰਜਾਬ ਗਵਰਨਮੈਂਟ ਸਾਨੂੰ ਜ਼ਮੀਨ ਜਿਹੜੀ ਆ ਉਹ ਦੇਏਗੀ ਮੈਂ ਸਾਰੀਆਂ ਜਿਹੜੀਆਂ ਰੇਲਵੇ ਬੋਰਡ ਨੇ ਚਿੱਠੀਆਂ ਲਿਖੀਆਂ ਪੰਜਾਬ ਚੀਫ ਸੈਕਟਰੀ ਨੂੰ ਲਿਖੀਆਂ ਪਰ ਉਹ ਅੱਜ ਤਕਰੀਬਨ 8 ਸਾਲ ਹੋ ਗਏ ਉਹਦੇ ਵਿੱਚ ਜਿਹੜੀ ਆ ਉਹ ਜ਼ਮੀਨ ਜਿਹੜੀ ਉਹ ਨਹੀਂ ਮਹਈਆ ਕਰਾ ਕੇ ਦਿੱਤੀ ਪੰਜਾਬ ਸਰਕਾਰ ਨੇ ਪਰ ਫਿਰ ਵੀ ਮੈਂ ਇਹ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਸਭ ਤੋਂ ਪ੍ਰਾਇੋਰਟੀ ਤੇ ਅਸੀਂ ਵਿਦਨ ਡੇਜ਼ ਇਹਨੂੰ ਦੁਬਾਰਾ ਇਹਦੀ ਡੀਪੀਆਰ ਤਿਆਰ ਕਰਾਂਗੇ ਇਹਦੀ ਮੈਂ ਮੰਤਰੀ ਜੀ ਨਾਲ ਗੱਲ ਕਰਕੇ ਇਹਦੀ ਡੀਪੀਆਰ ਤਿਆਰ ਆ ਜਿਹੜੀ ਕਿਉਂਕਿ ਇਹ ਐਸਐਸਟੀ ਨਗਰ ਮੋਹਾਲੀ ਸ਼੍ਰੀ ਫਤਿਹਗੜ੍ਹ ਸਾਹਿਬ ਤੇ ਪਟਿਆਲਾ ਤਕਰੀਬਨ 43.192 ਹੈਕਟੇਅਰ ਜ਼ਮੀਨ ਆ ਜਿਹੜੀ ਉਹ ਸਾਨੂੰ ਇਹਦੇ ਲਈ ਚਾਹੀਦੀ ਆ ਤੇ ਇਹਦੀ ਰਿਵਾਈਜ਼ ਡੀਪੀਆਰ ਆ ਜਿਹੜੀ ਕਿਉਂਕਿ ਹੁਣ ਉਹ 300 ਸੀ ਹੁਣ ਉਹ ਡਬਲ ਹੋ ਗਈ ਹੋਣੀ ਆ 8 ਸਾਲ ਦਾ ਉਹਦਾ ਖਰਚਾ 5-600 ਕਰੋੜ ਰੁਪਈਆ ਚਾਹੀਦਾ ਹੋਊਗਾ ਪਰ ਮੁੱਖ ਮੰਤਰੀ ਜੀ ਨਾਲ ਜਦੋਂ ਮੀਟਿੰਗ ਹੋਏਗੀ ਉਹਨਾਂ ਨੂੰ ਇਹਦੇ ਲਈ ਕਿਸ ਤਰੀਕੇ ਨਾਲ ਉਹ ਜ਼ਮੀਨ ਮਹయ్యా ਕਰਾ ਸਕਦੇ ਆ ਇਹ ਬਹੁਤ ਵੱਡਾ ਇੱਕ ਲਿੰਕ ਆ ਮੈਂ ਇਹਦਾ ਤੁਹਾਨੂੰ ਦੱਸਦੇ ਮੈਂ 43.192 ਹੈਕਟੇਅਰ ਜ਼ਮੀਨ ਆ ਜਿਹੜੀ ਚਾਹੀਦੀ ਆ ਤੇ ਟੋਟਲ ਜਿਹੜੀ ਆ 55 ਕਿਲੋਮੀਟਰ ਇਹ ਜਿਹੜੀ ਆ ਉਦੋਂ ਬਾਅਦ ਜਿਹੜੀ ਇੱਕ ਜਿਹੜਾ ਸਾਡਾ ਲੁਧਿਆਣਾ ਦੇ ਵਿੱਚ ਜਿਹੜੀਆਂ ਤਕਰੀਬਨ ਮੁੱਲਾਂਪੁਰ ਜਿਹੜੀ ਹੈ ਡਬਲਿੰਗ ਬੱਦੋਵਾਲ ਲੁਧਿਆਣਾ ਸੈਕਸ਼ਨ ਆ ਜਿਹੜਾ ਇਹਦਾ ਕੰਮ ਚੱਲ ਰਿਹਾ ਹੈ ਇਸ ਫਾਈਨੈਂਸ਼ੀਅਲ ਇਅਰ ਤੇ ਖਤਮ ਹੋਏਗਾ ਲੁਧਿਆਣਾ ਕਿਲਾਰਾਪੁਰ ਡਬਲਿੰਗ ਇਹਦਾ ਕੰਮ ਚੱਲ ਰਿਹਾ ਹੈ ਇਹਦਾ ਵੀ ਜਿਹੜਾ ਸੈਕਸ਼ਨ ਦਾ ਕੰਮ ਹੈ ਇਸੇ ਦੌਰਾਨ ਪੂਰਾ ਹੋਏਗਾ ਨੰਗਲ ਡੈਮ ਸਲਵਾੜਾ ਮਕੇਰੀਆਂ ਇਹ ਬਿਲਕੁਲ ਨਵੀਂ ਲਾਈਨ ਪੈ ਰਹੀ ਹੈ ਡਬਲਿੰਗ ਨਹੀਂ ਇਹ ਨਵੀਂ ਲਾਈਨ ਪੈ ਰਹੀ ਆ ਇਹ ਸਾਰਿਆਂ ਦੀ ਜਿਹੜੀ ਕੀਮਤ ਹੈ तकरीबन 2400 ਕਰੋੜ ਰੁਪਈਆ ਹੈ ਇਹ ਜਿਹੜੇ ਪ੍ਰੋਜੈਕਟ ਨੇ ਮੈਂ ਜਿਵੇਂ ਕਿਹਾ ਮੁੱਲਾਂਪੁਰ ਡਬਲਿੰਗ ਬਦੋਵਾਲ ਲੁਧਿਆਣਾ ਸੈਕਸ਼ਨ ਮੁੱਲਾਂਪੁਰ ਨਾ ਲੁਧਿਆਣਾ ਕਿਲਾ ਰੈਪਲ ਲੁਧਿਆਣਾ ਕਿਲਾ ਰੈਪਲ ਸੈਕਸ਼ਨ ਇਹ ਡਬਲਿੰਗ ਹੋ ਰਹੀ ਆ ਤੇ ਨੰਗਲ ਤਲਵਾੜਾ ਮਕੇਰੀਆਂ ਲਾਈਨਾਂ ਇਹ ਨਵੀਂ ਪੈ ਰਹੀ ਹੈ 2400 ਕਰੋੜ ਰੁਪਏ ਦੇ ਇਹ ਪ੍ਰੋਜੈਕਟ ਨੇ ਉਦੋਂ ਬਾਅਦ ਅੰਮ੍ਰਿਤ ਟੀਮ ਦੇ ਵਿੱਚ 30 ਪ੍ਰੋਜੈਕਟ ਨੇ ਤੀਰ ਰੇਲਵੇ ਸਟੇਸ਼ਨ ਨੇ ਜਿਹੜੇ ਪੰਜਾਬ ਦੇ ਵਿੱਚ ਅੰਮ੍ਰਿਤ ਭਾਰਤ ਪੇਸ਼ੈਂਟ ਸਕੀਮ ਦੇ ਵਿੱਚ ਉਹ ਕਵਰ ਕੀਤੇ ਜਾ ਰਹੇ ਆ ਉਹਦੀ ਲਿਸਟ ਵੀ ਮੈਂ ਤੁਹਾਨੂੰ ਤਕਰੀਬਨ ਉਹ ਤਿਆਰ ਜਿਹੜੀ ਆ ਮੇਰੇ ਕੋਲ ਹੈਗੀ ਆ ਮੈਂ ਤੁਹਾਨੂੰ ਦਵਾਂਗਾ ਇਹਦੇ ਵਿੱਚ ਜਿਹੜਾ ਇਹ 1100 1103 ਕਰੋੜ ਰੁਪਏ ਦਾ ਜਿਹੜਾ ਇਹਦੇ ਉੱਤੇ ਖਰਚ ਕੀਤਾ ਜਾ ਰਿਹਾ ਤਕਰੀਬਨ ਪੀ ਚੋਂ 25 ਸਟੇਸ਼ਨਾਂ ਤੇ ਜਿਹੜਾ ਉਹ ਕੰਮ ਸ਼ੁਰੂ ਹੋ ਗਿਆ ਸ੍ਰੀ ਅਮਰitsar ਸਾਹਿਬ ਬਿਆਸ ਬਠਿੰਡਾ ਜਲੰਧਰ ਸਿਟੀ ਐਂਡ ਪਠਾਨਕੋਟ ਇਹਨਾਂ ਦਾ ਮਾਸਟਰ ਪਲੈਨਿੰਗ ਆ ਜਿਹੜੀ ਇਹ ਤਿਆਰ ਹੋ ਰਹੀ ਆ ਇਹ 1103 ਕਰੋੜ ਦੇ ਇਹ ਪ੍ਰੋਜੈਕਟ ਆ ਜਿਹੜੇ ਇਹਦੇ ਵਿੱਚ ਡਵੈਲਪਮੈਂਟ ਮਾਸਟਰ ਪਲਾਨ ਆ ਬਹੁਤ ਵਧੀਆ ਡਿਜ਼ਾਈਨ ਨੇ ਹਰੀਜ਼ਨ ਤੇ 40 60 ਦੇ ਫਜ਼ਾਰਟ ਬਣੇ ਹੋਏ ਨੇ ਇਹਦੇ ਪਾਸ ਇਹਦੇ ਵਿੱਚ ਚਾਹੇ ਪਲਾਜ਼ਾ ਬਣਨਗੇ ਚਾਹੇ ਸਿਟੀ ਸੈਂਟਰ ਬਣਨਗੇ ਚਾਹੇ ਬੜੀ ਵਧੀਆ ਬਿਲਡਿੰਗਸ ਨੇ ਜਿਹੜੀਆਂ ਦੋਨੋਂ ਪਾਸੇ ਹੋਣ ਕੱਲ ਨੂੰ ਕਿਸੇ ਸ਼ਹਿਰ 'ਚ ਮੈਟਰੋ ਆਉਣੀ ਆ ਕੱਲ ਕਿਸੇ ਉਹਨੂੰ ਬੱਸ ਸਟੇਸ਼ਨਾਂ ਨਾਲ ਜੋੜਨਾ ਸਿਟੀ ਨਾਲ ਜੋੜਨਾ ਨਹੀਂ ਇੱਕ ਪਾਸੇ ਤੁਹਾਨੂੰ ਪਤਾ ਸਟੇਸ਼ਨ ਦੀ ਜਿਹੜੀ ਆ ਉਹ ਉਹ ਆਉਣ ਜਾਣ ਹੁੰਦੀ ਆ ਇਹ ਜਿਹੜੇ ਸਟੇਸ਼ਨ 30 ਦੇ 30 ਬਣ ਰਿਹਾ ਦੋਨੋਂ ਪਾਸੇ ਇਹ ਸੜਕਾਂ ਦੇ ਨਾਲ ਜੁੜਨਗੇ ਆਵਾਜਾਈ ਨਾਲ ਜਿਹੜੇ ਇਹ ਇਹ ਜੁੜਨਗੇ ਇਹਦੇ ਦੇ ਵਿੱਚ ਕੈਫੇਟੇਰੀਆ ਹੋਣਗੇ ਪੈਸੇਂਜਰ ਅਮੈਨਿਟੀਆਂ ਐਂਡ ਰਿਟੇਲ ਸ਼ਾਪਸ ਹੋਣਗੀਆਂ ਸਪੇਸ ਉਹਨਾਂ ਲਈ ਤੇ ਖਾਸ ਤੌਰ ਤੇ ਸਬੂਟ ਟ੍ਰੈਫਿਕ ਫਲੋ ਜਿਵੇਂ ਵੀ ਹੋਵੇ ਉਹਦੇ ਲਈ ਪਾਰਕਿੰਗ ਫੈਸਿਲਿਟੀ ਚੰਗੀਆਂ ਹਾਈ ਲੈਵਲ ਪਲੇਟਫਾਰਮਸ ਹੋਣਗੇ ਇੰਪਰੂਵਡ ਸਰਫੇਸ ਐਂਡ ਪਲੇਟਫਾਰਮ ਕਵਰਸ ਹੋਣਗੇ ਜਿਵੇਂ ਅੱਜਕੱਲ ਬੜੀ ਪ੍ਰੋਬਲਮ ਹੈ ਦਿਵੰਗ ਲਈ ਉਹਦੇ ਲਈ ਖਾਸ ਸੂਚਨਾ ਹੋਣਗੀਆਂ ਵੀ ਉਹਨਾਂ ਨੂੰ ਕੋਈ ਤਕਲੀਫ ਆ ਜਿਹੜੀ ਬਿਲਕੁਲ ਨਾ ਹੋਵੇ ਬਿਲਕੁਲ ਲਿਫਟ ਲੱਗੀਆਂ ਹੋਣਗੀਆਂ ਸੀਸੀਟੀਵੀ ਕੈਮਰੇ ਹੋਣਗੇ ਪ੍ਰੋਮੋਸ਼ਨ ਆਫ ਲੋਕਲ ਪ੍ਰੋਡਕਟਸ ਉਹਨਾਂ ਦੀ ਐਡਵਰਟਾਈਜ਼ਮੈਂਟ ਹੋਵੇ ਉਹਨਾਂ ਲਈ ਬਹੁਤ ਵਧੀਆ ਪ੍ਰਬੰਧ ਹੋਣਗੇ ਇਹਦਾ ਮਤਲਬ ਇਹ ਆ ਵੀ ਵਨ ਸਟੇਸ਼ਨ ਵਨ ਪ੍ਰੋਡਕਟ ਸਕੀਮ ਦੇ ਤਹਿਤ ਇਹ ਚੀਜ਼ਾਂ ਵੀ ਉੱਥੇ ਕੀਤੀਆਂ ਜਾਣ ਜਿਵੇਂ ਆਪਣਾ ਰੇਲਵੇ ਸਟੇਸ਼ਨ ਆ ਇਹ ਤਾਂ ਖੈਰ ਇਹ ਰੇਲਵੇ ਸਟੇਸ਼ਨ ਤਾਂ ਜਿਹੜਾ ਬੈਸਟ ਦੁਨੀਆ 'ਚ ਉਹ ਜਿਹੜੇ ਰੇਲਵੇ ਸਟੇਸ਼ਨ ਬੈਸਟ ਬਣ ਰਿਹਾ ਉਹਦੇ ਵਿੱਚ 500 ਕਰੋੜ ਰੁਪਈਆ ਆਪਣੇ ਲੁਧਿਆਣੇ ਉਹ ਵਕਰੀ ਕੀਮਤ ਦਾ ਵਰਲਡ ਕਲਾਸ ਰੇਲਵੇ ਸਟੇਸ਼ਨ ਜਿਹੜਾ ਆਪਣਾ ਬਣ ਰਿਹਾ ਇਹ ਮੈਂ ਤੁਹਾਨੂੰ ਪੰਜਾਬ ਦੀ ਜਾਣਕਾਰੀ ਦਿੱਤੀ ਆ ਇਹ ਚ ਬਾਕੀ ਪੱਟੀ ਵਾਲਾ ਏਰੀਆ ਵੀ ਆ ਜਿਵੇਂ ਕਿਹਾ ਹੋਰ ਮਿਸਿੰਗ ਲਿੰਕ ਵੀ ਹੈਗੇ ਆ ਗੋਇੰਦਵਾਲ ਸਾਹਿਬ ਵਾਲਾ ਵੀ ਆ ਹੋਰ ਤਲਵੰਡੀ ਸਾਬੋ ਉੱਥੇ ਵੀ ਇੱਕ ਮਿਸਿੰਗ ਲਿੰਕ ਹੈਗਾ ਏ ਜਿਨ੍ਹਾਂ ਨੂੰ ਅੱਗੇ ਇਹਦੇ ਬਾਰੇ ਕੀ ਕੀ ਹੋਇਆ ਹੋਇਆ ਕੀ ਕੀ ਹੋਣ ਵਾਲਾ ਉਹਦੇ ਬਾਰੇ ਅਗਲੀ ਤਿਆਰੀ ਕਰਕੇ ਮੈਂ ਤੁਹਾਨੂੰ ਦੱਸੂਗਾ ਪਰ ਅੱਜ ਜਿਹੜਾ ਇੰਪੋਰਟੈਂਟ ਸੈਕਸ਼ਨ ਆ ਜਿਹੜਾ ਇਹ ਬਹੁਤ ਹੀ ਜ਼ਰੂਰੀ ਆ ਜਿਹਨੂੰ ਅੱਗੇ ਇਹਦੀ ਡੀਪੀਆਰ ਬਣੇ ਤੇ ਉਹਦੇ ਵਿੱਚ ਪੰਜਾਬ ਸਰਕਾਰ ਨੂੰ ਲੈਂਡ ਮਹਈਆ ਕਰਾਉਣ ਲਈ ਬੇਨਤੀ ਕਰੀਏ ਕਿਉਂਕਿ ਇਹ ਖੁੱਦਾਂ ਇੱਕ ਬਹੁਤ ਵੱਡਾ ਜਿਹੜਾ ਸੈਕਸ਼ਨ ਆ ਇਹਦੇ ਨਾਲ ਮਹਾਲੀ ਫਤਿਹਗੜ੍ਹ ਸਾਹਿਬ ਤੇ ਪਟਿਆਲਾ ਜਦੋਂ ਜੁੜ ਜੂਗਾ ਸਾਰਾ ਮਾਲਵਾ ਇਹਦੇ ਨਾਲ ਤਕਰੀਬਨ ਆ ਜਿਹੜਾ ਜੁੜੂਗਾ ਤੇ ਇਹ ਬੜਾ ਸਾਰੀ ਤੁਹਾਨੂੰ ਇਹ ਜਿਹੜੀਆਂ ਰਿਟਨ ਉਹ ਮੈਂ ਤੁਹਾਨੂੰ ਮਹਈਆ ਕਰਵਾ ਦੂੰਗਾ ਇਹਨਾਂ ਦੇ ਪ੍ਰਿੰਟ ਤੇ ਇਹ ਕੁਝ ਰੇਲਵੇ ਦੇ ਤੁਹਾਨੂੰ ਅੱਜ ਕੰਮ ਦੱਸਿਆ ਵੀ 30 ਸਟੇਸ਼ਨਾਂ ਦਾ ਕੰਮ ਹੋ ਰਿਹਾ। ਸਾਧ ਤੌਰ ਤੇ ਵਰਲਡ ਕਲਾਸ ਦਾ ਲਿਬਿਆਣੇ ਦਾ ਕੰਮ ਹੋ ਰਿਹਾ ਤੇ ਅੱਗੇ ਕਿੰਨੀਆਂ 1 ਸਾਲ ਦੇ ਅੰਦਰ ਅੰਦਰ ਇਹ 30 ਰੇਲਵੇ ਸਟੇਸ਼ਨ ਨੇ ਜਿਹੜੇ ਬਣ ਕੇ ਤਿਆਰ ਹੋਣੇ ਆ ਇਸ ਫਾਈਨੈਂਸ਼ੀਅਲ ਇਅਰ ਦੇ ਵਿੱਚ। ਜਿਹੜਾ ਤੁਹਾਡਾ ਡਾਕੂਮੈਂਟ ਵਿਜਨ ਦਾ ਆਪਲੇ ਦਾ ਸਾਹਿਬ ਨਾ ਕੇ ਬਾਦਾਂ ਤੇ ਤਾਂ ਜ਼ਿੰਮੇਵਾਰੀ ਇਹ ਜਿਹੜੀ ਉਹ ਸਰਕਾਰ ਤੇ ਬਿਲਕੁਲ ਹੈਗੀ ਹੈਗੀ ਹੈ। ਤੇ ਮੈਨੂੰ ਮੈਂਡੇਟ ਆ ਜਿਹੜਾ ਉਹ ਸੈਂਟਰਲ ਗਵਰਨਮੈਂਟ ਨੇ ਦਿੱਤਾ ਮੇਰਾ ਮੰਡਟ ਸਾਰੇ ਉਹ ਪੰਜਾਬ ਲਈ ਆ ਤੇ ਜਰੂਰ ਜੋ ਵਿਜ਼ਨ ਦਿੱਤਾ ਸੀ ਉਹਦੇ ਵਿੱਚੋਂ ਕਿਹੜੀ ਪ੍ਰਾਇੋਰਟੀ ਤੇ ਚੀਜ਼ਾਂ ਜਿਹੜੀਆਂ ਹੋਣਗੀਆਂ ਪ੍ਰਾਇੋਰਟੀ ਤੇ ਉਹ ਚੀਜ਼ਾਂ ਪਹਿਲਾਂ ਲਵਾਂਗੇ ਤੇ ਉਸ ਤੋਂ ਬਾਅਦ ਬਾਰੀ-ਬਾਰੀ ਫੇਰਾ ਜਿਹੜੀਆਂ ਉਹ ਸਾਰੀਆਂ ਚੀਜ਼ਾਂ ਫੇਰੇ ਚੜਾਵਾਂਗੇ ਜਿਹੜਾ ਬੁੱਢਾ ਦਰਿਆ ਏ ਉਹਨੂੰ ਕਿਵੇਂ ਬਰਉਣਾ ਉਹ 650 ਕਰੋੜ ਰੁਪਏ ਆਇਆ ਹੋਇਆ ਉਹਦੇ ਉੱਤੇ ਸਾਡੀ ਸਾਰੀ ਮੋਨਿਟਰਿੰਗ ਟੀਮ ਚਾਹੇ ਸਾਡੇ ਸਾਰੀ ਸੀਨੀਅਰ ਲੀਡਰਸ਼ਿਪ ਉਹਦੇ ਮੋਨੀਟਰਿੰਗ ਕਰਨੀ ਅਸੀਂ ਸ਼ੁਰੂ ਕਰਾਂਗੇ ਸਭ ਤੋਂ ਪਹਿਲਾਂ ਤਾਂ ਆਨ ਗoing ਉਹ ਪ੍ਰੋਜੈਕਟ ਆ ਉਹਨੂੰ ਸਭ ਤੋਂ ਪਹਿਲਾਂ ਸਿਰੇ ਚੜਾਉਣਾ ਤੇ ਆਉਣ ਵਾਲੇ ਦਿਨਾਂ 'ਚ ਇੱਕ ਜਿਹੜਾ ਇੰਟਰਨੈਸ਼ਨਲ 에ਅਰਪੋਰਟ ਅਸੀਂ ਬਣਾਉਣ ਦੀ ਜਿਹੜੀ ਸਾਡੀ ਸੋਚ ਚੱਲ ਰਹੀ ਆ ਤਕਰੀਬਨ ਉਹ ਬਣ ਕੇ ਤਿਆਰ ਆ ਉਹਨੂੰ ਅੱਗੇ ਕਿਸ ਤਰੀਕੇ ਨਾਲ ਉੱਥੋਂ ਫਲਾਈਟ ਚਲਾਉਣੀ ਆ ਤੇ ਰੇਲਵੇ ਸਟੇਸ਼ਨ ਚਲਾਉਣਾ ਇਹ ਤਿੰਨ ਚੀਜ਼ਾਂ ਸਾਡੀਆਂ ਪ੍ਰਾਇੋਰਟੀ ਤੇ ਹੋਣਗੀਆਂ ਬੁੱਢਾ ਦਰਿਆ ਇਹਨੂੰ ਨਾਲੇ ਤੋਂ ਬਣਾਉਣਾ ਰੇਲਵੇ ਸਟੇਸ਼ਨ 에ਅਰਪੋਰਟ ਜਿਹੜਾ ਇਹ ਜਲਦੀ ਦਲਤੂ ਉਹਨੂੰ ਸ਼ੁਰੂ ਕਰਨਾ ਵੀ ਉਹ ਰਿਓਂ ਉਡਾਨਾਂ ਜਿਹੜੀਆਂ ਉਹ ਦਿੱਲੀ ਨੂੰ ਜਾਣ ਕਿਤੇ ਧਾਰਮਿਕ ਡੈਸਟੀਨੇਸ਼ਨਾਂ ਤੇ ਜਾਣ ਕਿਤੇ ਟੂਰਿਸਟ ਡੈਸਟੀਨੇਸ਼ਨਾਂ ਤੇ ਜਾਣ ਇਹ ਤਿੰਨ ਚੀਜ਼ਾਂ ਜਿਹੜੀਆਂ ਪ੍ਰਾਇੋਰਟੀ ਹੈ। ਇਹ ਜਿਹੜਾ ਨੰਬਰ ਹੁੰਦਾ ਜਿਹੜਾ ਉਹ ਜਦ ਤੱਕ ਲੋਕਾਂ ਤੋਂ ਸੰਪਰਕ ਕਰਦੇ ਇੱਕ ਇੱਕ ਕਾਸੇ ਦਾ ਪ੍ਰਸ਼ਨ ਕਰ ਲੈਣ ਸੌਖਾ ਰਹੇ। ਦੇਖੋ ਉਹ ਲੋਕ ਲੋਕਾਂ ਲਈ ਜਿਹੜਾ ਸਾਡਾ ਭਾਜਪਾ ਦਫ਼ਤਰ ਹਰ ਵੇਲੇ ਖੁੱਲ੍ਹਾ ਹੈ ਕੋਈ ਵੀ ਉੱਥੇ ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਤੋਂ ਲੈ ਕੇ ਸਾਰੀਆਂ ਟੀਮਾਂ ਸਾਡੀਆਂ ਉੱਥੇ ਬੈਠੀਆਂ ਹੈ। ਕਦੇ ਵੀ ਜਿੱਤ ਨੂੰ ਵੀ ਕੋਈ ਕਦੇ ਵੀ ਜ਼ਰੂਰਤ ਪਊਗੀ ਲੋਡ ਹੋਏਗੀ ਉਹ ਅਲੱਗ ਉੱਥੇ ਜਿਹੜੀਆਂ ਹੋਰ ਟੈਲੀਫੋਨ ਲਾਈਨਾਂ ਅਸੀਂ ਪ੍ਰੋਗਰਾਮ ਬਣਾ ਕੇ ਮਹਈਆ ਕਰਾਵਾਂਗੇ ਪਰ ਸਾਰੀਆਂ ਟੀਮਾਂ ਬਾਰ-ਬਾਰ ਜਿਹੜੀਆਂ ਉਹ ਬੀਜੇਪੀ ਆਫਿਸ ਤੋਂ ਸਾਡਾ ਸ਼ਹਿਰ ਦਾ ਕੰਮ ਆ ਜਿਹੜਾ ਉਹ ਲੋਕਾਂ ਦਾ ਲੁਧਿਆਣੇ ਦਾ ਉੱਥੋਂ ਚੱਲੇਗਾ ਹਾਂ ਜਿਹੜੀਆਂ ਮਿਨਿਸਟਰੀ ਦੇ ਕੰਮ ਨੇ ਉਹ ਮਿਨਿਸਟਰੀ ਲੈਵਲ ਤੇ ਜਿਹੜੇ ਦਫ਼ਤਰ ਨੇ ਉਹ ਦੋਨੋਂ ਉਹ ਆਪਰੇਟ ਕਰਨਗੇ ਅੱਛਾ ਜੀ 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 ਪਤੀ ਜੀ ਲੁਧਿਆਣਾ ਅੰਮ੍ਰਿਤਸਰ ਜਿਲ੍ਹਾ ਸਾਰੇ ਡਿਵੀਜ਼ਨ ਦੇ ਵਿੱਚੋਂ ਡਿਵੀਜ਼ਨ ਜਿਹੜੀਆਂ 1950 ਤੋਂ ਵਿੱਚ ਬਣੀ ਬਹੁਤ ਪੁਰਾਣੀ ਹੋ ਗਈ ਕਿ ਜਦੋਂ ਲੁਧਿਆਣੇ ਦੇ ਦਰਿਆ ਪੰਜਾਬ ਨਮਾਇੰਤੀ ਕਰ ਰਿਹਾ ਬਾਟੈਂਟਰ ਦੇ ਵਿੱਚੋਂ ਉਹ ਡਿਵੀਜ਼ਨ ਨੂੰ ਲੁਧਿਆਣੇ ਦੇ ਜਾਂ ਆਸ-ਪਾਸ ਦੇ ਸੈਂਟਰ ਚ ਲੈ ਆਇਆ ਜਾ ਸਕਦਾ ਕਿਉਂਕਿ ਇੱਕ ਤਾਂ ਨਵੀਨੀਕਰਨ ਹੋਵੇਗਾ ਜਿਵੇਂ ਉੱਥੇ ਕਰਤਾ ਹਾਲ ਹੈ ਕੁਝ ਬਿਲਡਿੰਗ ਨਹੀਂ ਨਹੀਂ ਮਨਵਾ ਬਣਦਾ ਨਹੀਂ ਨਹੀਂ ਇੱਕ ਗੱਲ ਨੂੰ ਮੇਰੀ ਨੂੰ ਸਮਝੋ ਇਹ ਡਿਵੀਜ਼ਨਾਂ ਦਾ ਇਹ ਕੋਈ ਮਤਲਬ ਨਹੀਂਗਾ ਬਈ ਉਹ ਕੋਈ ਉੱਥੇ ਕੰਮ ਪ੍ਰਭਾਵਿਤ ਹੋ ਰਿਹਾ ਦਰਾਹੇ ਤੱਕ ਆ ਦਰਾਹਾਂ ਨਾਲ ਹੀ ਆ ਨਾ ਦਰਾਹੇ ਤੱਕ ਜਿਹੜਾ ਉਹ ਅੰਬਾਲਾ ਡਿਵੀਜ਼ਨ ਪੈਂਦਾ ਹੈ ਦਵਾ ਦਰਾਹੇ ਤੋਂ ਅੱਗੇ ਜਿਹੜਾ ਫਰੋਜ਼ਪੁਰ ਡਿਵੀਜ਼ਨ ਪੈ ਜਾਂਦਾ ਆਪਾਂ ਨੂੰ ਅੰਬਾਲਾ ਨੇੜੇ ਆ ਜਾਂ ਫਰੋਜ਼ਪੁਰ ਨੇੜੇ ਇਸ ਕਰਕੇ ਉਹ ਕੰਮ ਆ ਜਿਹੜਾ ਉਹ ਬਿਲਕੁਲ ਇਸ ਚੀਜ਼ ਨਾਲ ਇਫੈਕਟ ਨਹੀਂ ਹੁੰਦਾ ਕਮ ਤਾਂ ਐਸੇ ਵੇ ਦਿੱਲੀ ਆ ਦਿੱਲੀ ਤੋਂ ਕੰਮ ਕੇਰਲਾ ਚ ਵੀ ਹੁੰਦੇ ਆ ਦਿੱਲੀ ਤੋਂ ਕੰਮ ਕਰਨਿਆ ਕੁਮਾਰੀ ਚਾਹੇ ਜੰਮੂ ਕਸ਼ਮੀਰ ਚ ਵੀ ਹੁੰਦੇ ਆ ਗੱਲ ਇਹ ਆ ਵੀ ਉਹਨੂੰ ਸਟ੍ਰੀਮ ਲਾਈਨ ਹੋਰ ਵਧੀਆ ਕਿਵੇਂ ਕੀਤਾ ਜਾ ਸਕਦਾ ਉਹਦੇ ਵਿੱਚ ਮੰਤਰੀ ਜੀ ਨੇ ਪਹਿਲੀ ਮੀਟਿੰਗ ਅਸੀਂ ਕੀਤੀ ਤੇ ਉਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਇਹ ਉਹ ਪ੍ਰਾਇੋਰਟੀ ਤੇ ਇਹ ਲਿਆ ਗਿਆ ਹੈ ਵੀ ਕਿਸ ਤਰੀਕੇ ਨਾਲ ਟਾਈਮਿੰਗ ਟ੍ਰੇਨ ਦੀ ਸਭ ਤੋਂ ਪੰਕਚੁਐਲਟੀ ਪੰਕਚੁਐਲਟੀ ਜਿਹੜੀ ਆ ਉਹ ਮਤਲਬ ਵੀ ਪਰ ਜੇ ਆਪਣਾ ਦੇਖਿਆ ਜਾਵੇ ਬਹੁਤ ਵਧੀਆ ਪੰਕਚੁਐਲਟੀ ਆ ਜਿਹੜੀ ਉਹ ਚੱਲਦੀ ਆ 90 ਦੇ ਤਕਰੀਬਨ ਜਿਹੜਾ ਇੰਟਰਨੈਸ਼ਨਲ ਪੰਕਚੁਐਲਟੀ ਦਾ ਜਿਹੜਾ ਗ੍ਰਾਫ ਦੇਖੀਏ ਜੇ ਆਪਾਂ ਯੂਰਪੀਅਨ ਕੰਟਰੀਜ਼ ਦਾ ਅਮਰੀਕਾ ਦੀ ਜਾਂ ਕਿਉਂਕਿ ਅਸੀਂ ਅਮਰੀਕਾ ਰਸ਼ੀਆ ਚਾਈਨਾ ਉਹਨਾਂ ਦਾ ਸੱਤੋਂ ਵੀ ਵੱਡਾ ਜਿਹੜਾ ਰੇਲਵੇ ਦਾ ਪ੍ਰਸਾਰ ਆ ਸਾਡਾ ਵੀ ਉਹਨਾਂ ਤੋਂ ਥੱਲੇ ਆ ਪਰ ਪੰਕਚੁਐਲਟੀ ਆ ਜਿਹੜੀ ਸਾਡੀ ਉਹ ਆਪਣੇ ਦੇਖਦੇ 80 ਤੇ ਅਸੀਂ ਕਈ ਡਿਵੀਜ਼ਨ ਐ ਸਾਡੀਆਂ ਜਿਹੜੀਆਂ 90 ਤੋਂ ਵੀ ਉੱਚੇ ਪੰਕਚੁਐਲਟੀ ਸਾਡੀ ਆ ਰਹੀ ਆ ਜਿੱਥੇ ਆ ਕੁਐਸਚਨ ਇਲੈਕਸ਼ਨਸ ਕਰਕੇ ਜਦੋਂ ਸਾਰੀ ਮਸ਼ੀਨਰੀ ਇੱਧਰ ਲੱਗ ਜਾਂਦੀ ਆ ਕਈ ਡਿਵੀਜ਼ਨ ਦੀ ਪੰਕਚੁਐਲਟੀ ਐ ਜਿਹੜੀ ਉਹ ਟ੍ਰੇਨਾਂ ਦੇ ਟਾਈਮ ਜ਼ਰੂਰ ਡਿਸਟਰਬ ਹੋਏ ਪਰ ਬਹੁਤ ਹੀ ਸਟਰੋਂਗਲੀ ਮੰਤਰੀ ਜੀ ਨੇ ਕੱਲ ਅਸੀਂ ਜਦੋਂ ਜੁਆਇੰਟ ਮੀਟਿੰਗ ਕੀਤੀ ਉਹ ਸਟ੍ਰਿਕਟਲੀ ਐਕਸ਼ਨ ਲਿਆ ਗਿਆ ਭਾਵੇਂ ਉਹ ਜੀਐਮ ਨੇ ਚਾਹ ਡੀਆਰਐਮ ਨੇ ਉਹਨਾਂ ਨੂੰ ਪੰਕਚੁਐਲਟੀ ਠੀਕ ਕਰਨ ਦਾ ਬਾਕੀ ਆਪਣਾ ਲੁਧਿਆਣੇ ਦਾ ਤਾਂ ਰੇਲਵੇ ਸਟੇਸ਼ਨ ਬੈਸਟ ਬਣ ਰਿਹਾ ਹਜੇ ਅੰਮ੍ਰਲੇ ਨਹੀਂ ਕੰਮ ਸ਼ੁਰੂ ਹੋਇਆ ਜਿੱਥੇ ਕਿ ਏਡੀ ਵੱਡੀ ਆਪਣਾ ਲੁਧਿਆਣਾ ਤਾਂ 500 ਕਰੋੜ ਚ ਪਹਿਲਾਂ ਹੀ ਆਇਆ ਹੋਇਆ ਇਸ ਕਰਕੇ ਇੱਥੇ ਕੋਈ ਕਮੀ ਨਹੀਂ ਹੋਊਗੀ ਪ੍ਰਦੀਪ ਜੀ ਪ੍ਰਦੀਪ ਜੀ ਤੁਹਾਡੀ ਜਿੰਸੀ ਜਿਹੜੀ ਹੈ ਨੂੰ ਰਾਜਨੀਤਿਕ ਪੌਂਟ ਦੇ ਵੀ ਦੇਖਿਆ ਜਾ ਰਿਹਾ ਵੀ ਪੰਜਾਬ ਨੂੰ ਮੰਤਰੀਪਦ ਦੇ ਕੇ ਪੰਜਾਬ ਨੂੰ ਰਾਜਨੀਤਿਕ ਪੌਂਟ ਦੇ ਮਜ਼ਬੂਤ ਕਰਨ ਲਈ ਸੰਗਠਨਾਂ ਕੀ ਰੋਲ ਮੈਂ ਤੁਸੀ ਦੇਖੋ ਜਦੋਂ ਇਹ ਹੈ ਸਿਆਸਤ ਸਰਕਾਰਾਂ ਬਣਦੀਆਂ ਐ ਪਾਰਟੀਆਂ ਨਹੀਂ ਬਣਦੀਆਂ ਇਹਨੂੰ ਅੱਲੱਗ ਤਾਂ ਆਪਾਂ ਕਿਸੇ ਚੀਜ਼ ਨੂੰ ਦੇਖ ਹੀ ਨਹੀਂ ਸਕਦੇ ਜੇ ਸਰਕਾਰ ਆ ਤਾਂ ਉਹ ਐਨਡੀਆ ਬੀਜੇਪੀ ਦੀ ਸਰਕਾਰ ਆ ਨਾ ਤੇ ਜਿੱਥੇ ਸਰਕਾਰ ਦੀ ਪ੍ਰਾਇੋਰਟੀ ਆ ਉਹ ਕੰਮਾਂ ਦੀ ਓਦੋਂ ਬਾਅਦ ਸਾਡੀ ਪਾਰਟੀ ਦੀ ਵੀ ਪ੍ਰਾਇੋਰਟੀ ਹੈ ਪਾਰਟੀ ਨੂੰ ਜੇ ਅਸੀਂ ਸਰਕਾਰ 'ਚ ਬੈਠੇ ਆ ਅੱਜ ਤੇ ਉਹ ਪਾਰਟੀ ਦੇ ਕਰਕੇ ਬੈਠੇ ਆ ਤੇ ਇਸ ਕਰਕੇ ਪਾਰਟੀ ਨੂੰ ਬਿਲਕੁਲ ਇਹ ਬਹੁਤ ਮੈਂ ਜਿਵੇਂ ਪਹਿਲਾਂ ਵੀ ਕਿਹਾ ਕੱਲ ਜਾਖੜ ਸਾਹਿਬ ਨੇ ਵੀ ਕਿਹਾ ਬਈ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਚਾਹੇ ਅਮਿਤ ਸ਼ਾਹ ਜੀ ਨੱਡਾ ਜੀ ਉਹਨਾਂ ਦੀ ਬਿਲਕੁਲ ਜਿਹੜਾ ਜਿਹੜੀ ਮੈਂ ਸਮਝਦਾ ਵੀ ਉਹਨਾਂ ਦਾ ਧਿਆਨ ਦੇਸ਼ 'ਚ ਵੀ ਆ ਪਰ ਜੇ ਆਪਾਂ ਲਈਏ ਵੀ ਪਹਿਲੇ ਨੰਬਰ ਤੇ ਦੂਜੇ ਨੰਬਰ ਤੇ ਉਹਦੇ ਵਿੱਚੋਂ ਪੰਜਾਬ ਆਉਂਦਾ ਹੈ ਤੇ ਪੰਜਾਬ ਨੂੰ ਉਹ ਹਮੇਸ਼ਾ ਬਹੁਤ ਹੀ ਜੈਰੀ ਨਿਗਾਹਾਂ ਆਪਾਂ ਟਾਪ ਪ੍ਰਾਇੋਰਟੀ ਕਹਿੰਦੇ ਟਾਪ ਮੋਸਟ ਟਾ ਮੋਸਟ ਪ੍ਰਾਇੋਰਟੀ ਆ ਜੋ ਮੈਨੂੰ ਤੇ ਬਾਕੀ ਭਾਜਪਾ ਨੂੰ ਸਾਹਮਣੂ ਇਨਸਟਰਕਸ਼ਨਸ ਨੇ ਕਿਹਾ ਗਿਆ ਹੈ ਕਿ ਤੁਸੀਂ ਪੰਜਾਬ ਦਾ ਹਰ ਪਿੰਡ ਸ਼ਹਿਰ ਦਾ ਦਰਵਾਜ਼ਾ ਖੜਕਾਉਣਾ ਹੈ ਜਾ ਕੇ ਸਰ ਮੇਰਾ ਇੱਕ ਸਵਾਲ ਹੈ ਕੋਈ ਇੱਕ ਵਾਇਰਲ ਹੋ ਰਹੀ ਹੈ ਵੀਡੀਓ ਕੱਲ ਦੀ ਬੜੀ ਸੋਸ਼ਲ ਮੀਡੀਆ ਤੇ ਕਿ ਤੁਸੀਂ ਜਿਹੜਾ ਨਿਊਲੀ ਇਲੈਕਟਡ ਐਮਪੀ ਹੈ ਆਲਾਈਨਰ ਅਮਰਪਾਲ ਸਿੰਘ ਉਹਨਾਂ ਦੇ ਘਰ ਜਾ ਕੇ ਉਹਦੇ ਪੀਰੀਅਡ ਚੂਹੋ ਉਹਦੇ ਨਾਲ ਕੀ ਗੱਲ ਕਰੂਗਾ ਮੈਨੂੰ ਇੱਕ ਕਈ ਚੈਨਲਸ ਤੇ ਉਹਨਾਂ ਦੇ ਪਿਤਾ ਜੀ ਇਹ ਗੱਲ ਕਰ ਰਹੇ ਆ ਬਈ ਹੁਣ ਰਵਨੀਤ ਬਿੱਟੂ ਨੂੰ ਕੇਂਦਰ ਨੇ ਇੱਕ ਪੰਜਾਬ ਦੇ ਮੰਤਰੀ ਦੀ ਜ਼ਿੰਮੇਵਾਰੀ ਦਿੱਤੀ ਆ ਮੈਂ ਚਾਹਾਂਗਾ ਵੀ ਉਹ ਸਾਡੀ ਗੱਲ ਜ਼ਰੂਰ ਸੁਣਨ ਤੇ ਕਰਨ ਕਿ ਮੈਂ ਉਦੋਂ ਬਾਅਦ ਇੱਕ ਐਜ਼ਏ ਪੰਜਾਬੀ ਹੋਣ ਨਾ ਦੇ ਐਜ਼ਏ ਇੱਕ ਸੈਂਟਰ ਚ ਰਿਪਰੈਜ਼ੈਂਟ ਕਰ ਰਿਹਾ ਮੈਂ ਇਹ ਕਿਹਾ ਵੀ ਮੈਂ ਜ਼ਰੂਰ ਜੇ ਤਾਂ ਤੁਹਾਡੇ ਰਾਹੀਂ ਮੈਂ ਸੁਨੇਹਾ ਚਾਹੁੰਦਾ ਵੀ ਉਹ ਗੱਲ ਕਰਨਾ ਚਾਹਣਗੇ ਮੇਰੇ ਨਾਲ ਸੰਪਰਕ ਕਰਨਗੇ ਬਹੁਤ ਅੱਛੀ ਗੱਲ ਆ ਜੇ ਉਹ ਚਾਹਣਗੇ ਵੀ ਮੈਂ ਉਹਨਾਂ ਨਾਲ ਸੰਪਰਕ ਕਰਾਂ ਤਾਂ ਮੈਂ ਉਹ ਵੀ ਜ਼ਰੂਰ ਕਰਾਂਗੇ ਸਾਨੂੰ ਇਹ ਚ ਕੋਈ ਵੀ ਨਹੀਂ ਜੇ ਕੋਈ ਦੇਸ਼ ਵਾਸੀ ਕੋਈ ਸੁਧਾਰ ਕਰਨਾ ਚਾਹੁੰਦਾ ਆਪਣੇ ਚ ਤੇ ਲੋਕਾਂ ਨੇ ਇੱਕੋ ਗੱਲ ਤੇ ਉਹਨੂੰ ਮੈਂਡੇਟ ਦਿੱਤਾ ਮੈਂਬਰ ਪਾਰਲੀਮੈਂਟ ਬਣਾਇਆ ਕੀ ਪਤਾ ਉਹਦੇ ਮਨ ਚ ਕੀ ਗੱਲ ਆ ਕਿਉਂਕਿ ਉਹਦੇ ਫਾਦਰ ਮਾ ਉਹਦੇ ਮਾਤਾ ਜੀ ਉਹਨੂੰ ਮਿਲਦੇ ਤਾਂ ਉਹੀ ਨੇ ਨਾ ਜੇ ਉਹਨਾਂ ਦੀ ਕੋਈ ਗੱਲ ਦੇਸ਼ ਲਈ ਚੰਗੀ ਹੋਏਗੀ ਦੇਸ਼ ਦੇ ਕਾਨੂੰਨ ਲਈ ਚੰਗੀ ਹੋਏਗੀ ਤੇ ਉਹ ਜ਼ਰੂਰ ਮੈਂ ਉਹਨਾਂ ਦੀ ਗੱਲ ਸੁਣ ਕੇ ਜੋ ਮੈਂ ਪਛਾਣ ਸਕੂੰਗਾ ਕਿਉਂਕਿ ਇਹ ਚ ਇੰਟਰਵਿਨ ਸਟੇਟ ਗਵਰਨਮੈਂਟ ਨੇ ਬਹੁਤ ਵੱਡਾ ਕਰਨਾ ਕਿਉਂਕਿ ਜਿਹੜਾ ਐਨਐਫਸੀ ਲੱਗਦਾ ਏ ਉਹ ਸੂਬੇ ਦੀ ਸਰਕਾਰ ਆ ਜਿਹੜੀ ਉਹ ਰეკਮੈਂਡ ਕਰਦੀ ਆ ਤੇ ਉਹ ਅੱਗੇ ਉਹਦੀ ਸਜ਼ਾ ਵਧਾਉਣ ਲਈ ਮੁੱਖ ਮੰਤਰੀ ਜਿਹੜੇ ਨੇ ਭਗਵੰਤ ਮਾਨ ਸਾਹਿਬ ਉਹਨਾਂ ਨੇ ਅੱਗੇ ਚਿੱਠੀ ਲਿਖਤੀ ਆ ਉਹਨੂੰ ਐਕਸਟੈਂਡ ਕਰ ਲਈ ਉਹਨਾਂ ਦੇ ਐਨਐਫਸੀ ਲਈ ਤੇ ਜਿਹੜਾ ਫੜਿਆ ਏ ਉਹ ਵੀ ਸਟੇਟ ਗਵਰਨਮੈਂਟ ਨੇ ਫੜਿਆ ਐਜ਼ ਅ ਸੈਂਟਰਲ ਗਵਰਨਮੈਂਟ ਦੇ ਨਮਾਇंदे ਮੈਂ ਉਹਨਾਂ ਦੀ ਗੱਲ ਜ਼ਰੂਰ ਸੁਣ ਕੇ ਤੇ ਜੋ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣ ਵਾਲੀ ਗੱਲ ਹੋਊਗੀ ਉਹ ਜ਼ਰੂਰ ਮੈਂ ਪਚਾਉਂਗਾ ਜਦੋਂ ਉਹਨਾਂ ਨੇ ਇਹ ਗੱਲ ਕੀਤੀ ਹੈ ਮੋਰੇ ਜੀ ਮੋਰੇ ਜੀ ਇੱਕ ਮਿੰਟ ਇੱਕ ਵਾਰ ਮੋਰੇ ਜੀ ਇੱਕ ਵਾਰ ਪਚਾਉਂਦੇ ਆ ਯਾਰ ਇੱਕ ਮਿੰਟ ਜੀ ਕਹਿ ਰਹੇ ਨੇ ਇੱਕ ਮਿੰਟ ਮੋਰੇ ਜੀ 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 ਆਪਾਂ ਤੋਂ ਬਾਅਦ ਉਹ ਨਹੀਂ ਮੰਗਦੇ ਜਾਂ ਪਹਿਲਾਂ ਖਰਾਬ ਮੰਗਦੇ ਉਦੋਂ ਤੇ ਇਹਦਾ ਬਦਲਾਅ ਕਿਉਂ ਆਇਆ ਬਾਈ ਨਹੀਂ ਨਹੀਂ ਮੈਂ ਬਿਲਕੁਲ ਸਹੀ ਗਲਤ ਵਾਲੀ ਗੱਲ ਨਹੀਂ ਮੈਂ ਪਿਆ ਹੀ ਨਹੀਂ ਜੀ ਮੈਂ ਤਾਂ ਇਹ ਕਿਹਾ ਵੀ ਕਿਸੇ ਵੀ ਚੀਜ਼ ਦੇ ਵਿੱਚ ਕਾਨੂੰਨ ਆਪਣਾ ਕੰਮ ਕਰ ਰਿਹਾ ਰਾਸ਼ਟਰਪਤੀ ਜੀ ਨੇ ਆਪਣਾ ਕਰਨਾ ਸੁਪਰੀਮ ਕੋਰਟ ਨੇ ਆਪਣਾ ਕਰਨਾ ਮੈਂ ਇਹਨਾਂ ਗੱਲ ਕਹੀ ਆ ਵੀ ਮੈਂ ਕਿਸੇ ਚੀਜ਼ ਜਿਹੜਾ ਏ ਉਹ ਰੋੜਾ ਜਾਂ ਉਹਦੇ ਵਿੱਚ ਰਿਕਵਰਡ ਨਹੀਂ ਬਣਦੀ ਮਾ ਬਿੱਟੂ ਜੀ ਬੜੀ ਕਹਿ ਰਹੇ ਨੇ ਕਿ ਬਿੱਟੂ ਕੋਲ ਤਾਂ ਦਿਮਾਗ ਹੀ ਨਹੀਂ ਉਹ ਤਾਂ ਪਹਿਲਾਂ ਕੁਝ ਕਹਿੰਦੇ ਸੀ ਚਲੋ ਰਾਹੁਲ ਛੰਦਰੀ ਨੇ ਕਿਹਾ ਵੀ ਕਿ ਉਹ ਮਾਫ ਕਰ ਦਿੰਦੇ ਇਸ ਤੇ ਹੋਰ ਕੁਝ ਕਹਿ ਰਹੇ ਨੇ ਕਿ ਇਹਦੇ ਕੋਈ ਛੇੜਿਆੰਤਰ ਹੈਗਾ ਵਾ ਬੀਜੇਪੀ ਉਹ ਕਾਂਗਰਸ ਕਾਂਗਰਸ ਨੇ ਛੇੜਿਆੰਤਰੀ ਹਮੇਸ਼ਾ ਰਚੇ ਨੇ ਉਹ ਮਾਹਰ ਨੇ ਛੇੜਿਆੰਤਰ ਰਚੇ ਇਹ ਕਦੀ ਕਦੀ ਰਿਹਾਈ ਨੂੰ ਲੈ ਕੇ ਲਗਾਤਾਰ ਕੰਗਾ ਚਲਦੇ ਆ ਜਾਂਦੇ ਨੇ ਲੱਗੇ ਸਮੇਂ ਤੋਂ ਤੁਸੀਂ ਮਾਫੀ ਕਰਦੇ ਆ ਜਾਂਦੇ ਸੀ ਇਹ ਤੇਰਾ ਜਵਾਬ ਲੈ ਕੇ ਤੇ ਹੁਣ ਵੀ ਉਹਨਾਂ ਦੀ ਜਿਹੜੀ ਰਿਹਾਈ ਦੀ ਕੰਮ ਕਰ ਰਹੇ ਉਹ ਕੰਦੀ ਤੁੰਗਾਂ ਦੀ ਮੈਂ ਤਾਂ 10 ਜਵਾਬ ਦੇਣ ਦੇ ਤੱਕ ਕਿੰਨੀ ਵਾਰ ਦੇ ਤਾਂ ਮੈਂ 4 ਦਿਨਾਂ ਦਾ ਇਸ ਗੱਲ ਦਾ ਹੀ ਜਵਾਬ ਦੇ ਰਿਹਾ ਉਹਦੇ ਵਿੱਚ ਹੋਰ ਕੁਝ ਕੋਈ ਲਾਈਨਸ ਰੀਡ ਕਰਨ ਦੀ ਕੋਈ ਲੋੜ ਨਹੀਂ ਜੀ ਮੈਂ ਤਾਂ ਆਜਾ ਬੜੀ ਬਾਰ ਬਾਰ ਇਸ ਨੂੰ ਲੈ ਕੇ ਕਿਉਂ ਉਹ ਉਹ ਨਾ ਨੂੰ ਪੁੱਛਿਓ ਟਿੱਟੂ ਵੀ ਉਹ ਕਹਿੰਦਾ ਕਿ ਰਾਹੁਲ ਗਾਂਧੀ ਦੇ ਹਵਾਲੇ ਚ ਜਾਉਣਾ ਨੇ ਉਹ ਕਹਿੰਦੇ ਨੇ ਕਿ ਰਾਹੁਲ ਗਾਂਧੀ ਨੇ ਮੈਨੂੰ ਕਿਹਾ ਸੀ ਬੰਦੇ ਸੀ ਨਾ ਇਸ ਕਰਕੇ ਮੈਂ ਕਾਂਗਰਸ ਹਰ ਬੀਜੇਪੀ ਗਾਂਧੀ ਸੀ ਕਹਿੰਦੇ ਹੁਣ ਇੱਕ ਮਹੀਨੇ ਨੂੰ ਜੰਨਾ ਪ੍ਰਬੰਧ ਮੈਂ ਨਾ ਤਾਂ ਉਹਨਾਂ ਦੀ ਪਾਰਟੀ 'ਚ ਆ ਤੇ ਨਾ ਮੈਂ ਕੋਈ ਬਾਉਂਡ ਆ ਵੀ ਉਹਨਾਂ ਦੀ ਕਿਸੇ ਗੱਲ ਦਾ ਮੈਂ ਜਵਾਬ ਦਵਾਂ ਠੀਕ ਹੈ ਥੈਂਕ ਯੂ ਵੈਰੀ ਮਚੀ ਥੈਂਕ ਯੂ ਵੈਰੀ ਮਚੀ ਥੈਂਕ ਯੂ ਵੈਰੀ ਮਚੀ ਪਾਰਟੀ ਪਾਰਟੀ ਕਰੋ